ਜਿੱਦਾਂ ਕਿ ਦੋਸਤੋ ਆਹ ਸੱਪ ਤੁਹਾਨੂੰ ਦਿਖਾਉਂਦੇ ਆ ਕਿ ਕਿਹੜੀ ਨਸਲ ਦਾ ਵਾ, ਵੀਡੀਓ ਦੇ ਵਿੱਚ ਬਣੇ ਰਹੋ। ਆ ਦੇਖੋ ਸੱਪ ਦੋਸਤੋ, ਆ ਦੇਖੋ, ਇਸ ਇਹ ਨਾਗ ਬਣਿਆ, ਇਹ ਦੇਖੋ ਇੱਧਰ ਹੀ। ਜਿੱਦਾਂ ਕਿ ਦੋਸਤੋ ਤੁਸੀਂ ਇਹ ਸਨੇਕ ਵਗੈਰਾ ਦੇਖ ਰਹੇ ਜੇ, ਇਹ ਸੱਪ ਨੂੰ ਕਹਿੰਦੇ ਆ rat snake। ਹਾਂਜੀ, ਉਹ ਨਾ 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 ਕਾਕਾ, ਨਾ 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 ਨਾ, ਧਿਆਨ ਨਾਲ ਇਹਨਾਂ ਦਾ ਮੂੰਹ ਦਿਖਾ ਦੀ ਇੱਕ ਵਾਰੀ। ਇਹਨੂੰ rat snake ਕਹਿੰਦੇ ਆਪਾਂ। ਇਹ ਸੱਪ ਦੋਸਤੋ ਬਿਨਾਂ ਜ਼ਹਿਰ ਵਾਲਾ ਸੱਪ ਆ। ਸਿਰਫ ਇੱਕ ਤਰੀਕਾ ਆਉਂਦਾ ਵਾ ਸਾਨੂੰ ਵੀ ਅਸੀਂ ਇਹਨੂੰ ਕਿਸ ਤਰੀਕੇ ਨਾਲ ਫੜਨਾ ਵਾ। ਇਹ ਸੱਪ ਬਿਲਕੁਲ ਵੀ ਬਾਈਟ ਜਿਹੜਾ ਵਾ ਨਹੀਂ ਕਰੂਗਾ ਤੇ ਦਸ ਵੀਹ ਮਿੰਟ ਦੇ ਵਿੱਚ ਖਾਲੀ ਥਾਂ ਵੇਖ ਕੇ ਛੱਡ ਦੇਣਾ ਵਾ। ਪਰ ਕਦੀ ਵੀ ਵੀਡੀਓ ਵੇਖ ਕੇ ਆਪ ਸੱਪ ਫੜਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਇਹ ਦੇਖੋ, ਜਿੱਦਾਂ ਕਿ ਸੱਪ ਦੇਖ ਰਹੇ ਜੀ ਤੁਸੀਂ, ਇਹ ਦੇਖੋ, ਠੀਕ ਆ। ਹਰ ਇੱਕ ਕੰਮ ਕਰਨ ਦਾ ਇੱਕ ਆਪਣਾ ਆਪਣਾ ਤਰੀਕਾ ਵਾ, ਹਰ ਇੱਕ ਬੰਦੇ ਨੂੰ ਆਪਣੇ ਆਪਣੇ ਕੰਮ ਦਾ, ਆਪਣੇ ਹੁਨਰ ਦਾ ਪਤਾ ਹੁੰਦਾ ਵਾ। ਬਸ ਅਸੀਂ ਇਹੋ ਹੀ ਆਨੇ ਆ ਕਿ ਵੀਡੀਓ ਵੇਖ ਕੇ ਕਦੀ ਵੀ ਸੱਪ ਆਪ ਫੜਨ ਦੀ ਕੋਸ਼ਿਸ਼ ਬਿਲਕੁਲ ਵੀ ਨਾ ਕਰੋ। ਸਰ, ਇਹ ਸੱਪ ਨੂੰ rat snake ਕਹਿੰਦੇ। ਹਾਂਜੀ, ਇਹਨੂੰ ਸਿਰਫ ਇੱਕ ਫੜਨ ਦਾ ਸਟਾਈਲ, ਇੱਕ ਤਰੀਕਾ, ਇੱਕ ਇਹਦਾ ਸੁਭਾਅ ਸਮਝਣਾ ਪੈਂਦਾ। ਦੇਖੋ, ਇਹਨੇ ਬਾਈਟ ਹੀ ਨਹੀਂ ਕਰਦਾ। ਇਹ ਨਹੀਂ ਕਿ ਕੋਈ ਹੱਥਾਂ ਤੇ ਕੋਈ ਕੈਮੀਕਲ ਲੱਗਾ ਵਾ ਜਾਂ ਕੋਈ ਚੀਜ਼ ਲੱਗੀ ਹੋਈ ਆ। ਕੈਮਰਾਮੈਨ ਸਾਹਿਬ, ਵੀਡੀਓ ਚੱਜ ਨਾਲ ਬਣਾ ਲਓ, ਸੌਂ ਲਿਆ ਕਰੋ ਵਿੱਚੋਂ ਵਿੱਚ ਕਦੀ ਕਦੀ। ਜਿੱਦਾਂ ਕਿ ਹੁਣ ਤੁਸੀਂ ਦੇਖ ਰਹੇ ਜੇ, ਤੇ ਦਸ ਵੀਹ ਮਿੰਟ ਦੇ ਵਿੱਚ ਖਾਲੀ ਥਾਂ ਵੇਖ ਕੇ ਛੱਡ ਦੇਣਾ। ਆਪਣੇ ਲਾਗੇ ਆ ਕਣਕ ਦੇ ਗੋਦਾਮ, ਕਣਕ ਦੇ ਗੋਦਾਮ ਲਾਗੇ ਚੂਹੇ ਚਾਵੇ ਜਿਹੜੇ ਆ ਆਮ ਹੁੰਦੇ ਆ, ਤੇ ਚੂਹਿਆਂ ਕਰਕੇ ਫਿਰ ਜਿਹੜੇ ਸੱਪ ਸੁੱਪ ਆਮ ਹੀ ਘਰਾਂ ਦੇ ਵਿੱਚ ਆ ਜਾਂਦੇ ਆ, ਤੇ ਆ ਜਾਂਦੇ ਆ ਤੇ ਫਿਰ ਕੁਝ ਲੋਕ ਜਿਹੜੇ ਆ ਉਹ ਇਹ ਚੀਜ਼ ਤੋਂ ਡਰ ਜਾਂਦੇ ਆ। ਕੁਝ ਲੋਕਾਂ ਦਾ ਦਿਲ ਸਟਰੋਂਗ ਹੁੰਦਾ ਵਾ, ਉਹ ਚੀਜ਼ ਤੋਂ ਨਹੀਂ ਡਰਦੇ। ਠੀਕ ਆ ਜੀ। ਸਾਰੇ ਸੱਪ ਜ਼ਹਿਰ ਵਾਲੇ ਨਹੀਂ ਹੁੰਦੇ ਦੋਸਤੋ, ਸਾਰੇ ਸੱਪ ਬਿਨਾਂ ਜ਼ਹਿਰ ਵਾਲੇ ਨਹੀਂ ਹੁੰਦੇ। ਸਿਰਫ ਔਰ ਸਿਰਫ ਇਹ ਚੀਜ਼ਾਂ ਦਾ ਪਰਖ ਹੋਣੀ ਚਾਹੀਦੀ ਹੈ। ਹੁਣ ਇਹ ਸੱਪ ਦੇ ਵਿੱਚ ਜ਼ਹਿਰ ਹੀ ਨਹੀਂ ਹੈਗਾ ਵਾਹਿਗੁਰੂ। ਹੁਣ ਮੰਨ ਲਓ ਇਹ ਸੱਪ ਕਿਸੇ ਨੂੰ ਵੀ ਕੱਟ ਜੇ, ਤੇ ਕੋਈ ਫਾਂਡੇ ਦੇ ਚੱਕਰ 'ਚ ਪੈ ਗਿਆ, ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ, ਉਹਨੇ ਬਚ ਜਾਣਾ। ਉਹਨੇ ਬਚਣਾ ਕਿਉਂ ਹੈ? ਇਹ ਸੱਪ 'ਚ ਜ਼ਹਿਰ ਨਹੀਂ ਹੈਗਾ। ਤੁਹਾਨੂੰ ਲੱਗਣਾ ਬਾਬੇ 'ਚ ਕਰਾਮਾਤ ਆ, ਬਾਬੇ ਨੇ ਬਚਾਤਾ, ਦੇਸੀ ਦਵਾਈ ਨੇ ਬਚਾਤਾ। ਬਿਲਕੁਲ ਨਹੀਂ। ਸੱਪ ਲੜੇ ਤੇ ਸਿਰਫ ਔਰ ਸਿਰਫ ਇੱਕ ਡਾਕਟਰ ਕੋਲ ਜਾਣਾ। ਸੱਪ ਲੜੇ ਦਾ ਇਲਾਜ ਸਿਰਫ ਔਰ ਸਿਰਫ ਡਾਕਟਰ। ਤੇ ਬਿਨਾਂ ਜ਼ਹਿਰ ਵਾਲੇ ਸੱਪਾਂ ਦੀਆਂ ਨਸਲਾਂ ਬਹੁਤ ਜ਼ਿਆਦਾ ਵਾ, ਤੇ ਪੰਜਾਬ 'ਚ ਜ਼ਹਿਰ ਵਾਲੇ ਸੱਪ ਸਿਰਫ ਦੋ ਹੀ ਆ। ਤੇ ਜ਼ਰੂਰੀ ਥੋੜਾ ਵੀ ਕਿਸੇ ਨੂੰ ਹਰ ਵਾਰੀ ਜ਼ਹਿਰ ਵਾਲਾ ਸੱਪ ਕੱਟਿਆ ਹੋਊਗਾ। ਵੀ ਕਿਸੇ ਨੂੰ ਬਿਨਾਂ ਜ਼ਹਿਰ ਵਾਲਾ ਸੱਪ ਕੱਟਿਆ, ਲੋਕ ਆ ਪਿੰਡਾਂ ਪੁੰਡਾਂ 'ਚ ਸੱਪ ਸੁੱਪ ਕੱਟੇ ਦਾ ਇਲਾਜ ਕਰਦੇ ਆ ਤੇ ਉਹ ਦਵਾਈ ਦਿੰਦੇ ਆ ਤੇ ਉਹ ਫਰਕ ਪੈ ਜਾਂਦਾ। ਉਹ ਫਰਕ ਥੋੜੀ ਪੈਂਦੇ, ਉਹਨਾਂ ਨੇ ਤੁਹਾਡੇ ਮਨ 'ਚੋਂ ਵਹਿਮ ਕੱਢਣਾ।
ਹੁਣ ਮੈਂ ਵੀ ਤੈਨੂੰ ਪਕੜਿਆ ਹੀ ਆ, ਕੋਈ ਸੇਫਟੀ ਕੁਛ ਨਹੀਂ। ਬਾਹਰ ਲੱਗਾ ਹੈਂਡ ਗਲਵਜ਼ ਕੱਢੇ ਹੋਏ ਆ। ਜੇ ਸੱਪ ਜ਼ਹਿਰ ਵਾਲਾ ਹੁੰਦਾ ਤੇ ਫਿਰ ਇਹ ਗਲਵਜ਼ ਪਾ ਕੇ ਫੜਨਾ ਸੀ। ਇਹ ਸਿਰਫ ਇੱਕ ਸੱਪ ਫੜਨ ਦਾ ਤਰੀਕਾ ਵਾ, ਇੱਕ ਸਟਾਈਲ ਵਾ। ਜਿੱਦਾਂ ਕਿ ਇਹਦੇ ਬਿਲਕੁਲ ਮੂੰਹ ਦੇ ਲਾਗੇ ਕਰਕੇ ਦਿਖਾ ਦਈਏ, ਦੇਖੋ, ਇਹ ਹੁਣ ਇਹਦੇ ਨਿਸ਼ਾਨ ਪੈਂਦੇ ਆ, ਦੇਖੋ, ਇਹਦੇ ਵਿੱਚ ਜ਼ਹਿਰ ਹੀ ਨਹੀਂ ਹੈਗਾ ਵਾਹਿਗੁਰੂ। ਇਹ ਦੇਖੋ, ਇਹ ਦੇਖੋ। ਪਰ ਕਈ ਲੋਕ ਵੀਡੀਓ ਵੇਖ ਕੇ ਆਪ ਸੱਪ ਫੜਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਉਹਨਾਂ ਨੂੰ ਆਨੇ ਆ ਵੀ ਆਪ ਸੱਪ ਫੜਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਦੋਸਤੋ, ਕਿਸੇ ਦਾ ਟਾਈਫਾਇਡ ਨਾ ਠੀਕ ਹੋਏ, ਕਿਸੇ ਨੂੰ ਲੇਡੀਜ਼ ਜੈਂਟਸ ਕਮਜ਼ੋਰੀ ਆ, ਕਾਫੀ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਬਣਾਉਂਦੇ ਆ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਉਦਾਂ ਵੀ ਤੁਹਾਨੂੰ ਆਪਾਂ ਨੰਬਰ ਦੱਸ ਦਿੰਨੇ ਆ, ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। YouTube ਤੇ ਚੈਨਲ ਹੈ ਨਾਗ ਕੇ ਬਾਈ, ਸਪੇਸ ਬਿਲਕੁਲ ਨਹੀਂ ਦੇਣੀ। ਕਿਸੇ ਨੂੰ ਭਿੱਖੀ ਪਿੰਡ, ਤਰਨਤਾਰਨ, ਝਬਾਲ, ਅੰਮ੍ਰਿਤਸਰ ਕਿਤੇ ਵੀ ਜ਼ਰੂਰਤ ਪੈਂਦੀ ਆ, ਤੁਸੀਂ ਮੈਨੂੰ ਕਾਲ ਕਰ ਸਕਦੇ ਜੇ। ਕੰਟੈਕਟ ਨੰਬਰ ਮੇਰਾ ਚੱਲ ਰਿਹਾ ਵਾ। ਦੋਸਤੋ, ਇਹ ਵੀਡੀਓ ਤੁਸੀਂ ਮੇਰੇ YouTube channel ਨਾਗ ਕੇ ਬਾਈ, ਸਪੇਸ ਬਿਲਕੁਲ ਨਹੀਂ ਦੇਣੀ, ਤੇ ਦੇਖ ਰਹੇ ਜੇ। ਤੇ ਦੋਸਤੋ, ਭਾਜੀ ਕਿੱਦਾਂ ਦਾ ਕੰਮ ਲੱਗਦਾ? ਵਧੀਆ ਕੰਮ ਲੱਗਦਾ। ਜਿੱਦਾਂ ਕਿ ਦੋਸਤੋ ਤੁਹਾਨੂੰ ਦਿਖਾ ਰਿਹਾ, ਦੇਖੋ, ਇਸ ਸੱਪ ਦੇ ਵਿੱਚ ਜ਼ਹਿਰ ਹੀ ਨਹੀਂ ਹੈਗਾ ਦੋਸਤੋ। ਇਹ ਦੇਖੋ, ਹਾਂ, ਕੋਈ ਡਰਨ ਦੀ ਲੋੜ ਨਹੀਂ, ਸਾਵਧਾਨੀ ਸਭ ਤੋਂ ਜ਼ਰੂਰੀ ਹੁੰਦੀ ਆ। ਤੇ ਸਿਰਫ ਔਰ ਸਿਰਫ ਸੱਪ ਕੱਟੇ ਤੇ ਇੱਕ ਡਾਕਟਰ ਕੋਲ ਇੰਜੈਕਸ਼ਨ ਲੈਣੇ ਆ ਦੋਸਤੋ। ਕੱਟ ਤੇ ਮਣੀ।